ਕੋਲ ਵੈਲਵਟ ਦਾ ਸੂਟ ਹੈ ਜਿਹੜਾ ਮਾਰਕੀਟ ਵਿਕਦਾ ਢਾਈ ਸੌ, ਆਪਾਂ ਦੇਣਾ ਸਿਰਫ ਇੱਕ ਰੁਪਏ ਦੇ ਵਿੱਚ, ਇੱਕ ਰੁਪਏ ਦੇ ਵਿੱਚ, ਇੱਕ ਰੁਪਏ ਦੇ ਵਿੱਚ।
ਓਕੇ, ਇੱਕ ਰੁਪਏ ਦੇ ਵਿੱਚ। ਹਾਂਜੀ,
ਫੁੱਲ ਕੁਆਂਟੀਟੀ 'ਚ ਮਾਲ ਹੈ ਜੀ ਆਪਣੇ ਕੋਲ।
ਠੀਕ ਹੈ ਵੀਰੇ। ਓਕੇ,
ਹੋਲਸੇਲ ਰੇਟਾਂ ਦੇਣਾ ਮਾਲ ਆਪਾਂ ਦੇਣਾ ਸਿਰਫ ਸਾਢੇ ਚਾਰ ਸੌ ਰੁਪਏ ਦੇ ਵਿੱਚ।
ਲਓ ਜੀ।
ਚੈੱਕ ਕਰ ਲਓ ਡਿਜ਼ਾਈਨਿੰਗ, ਪੂਰੀ ਹੈਵੀ ਡਿਜ਼ਾਈਨਿੰਗ, ਫਰੰਟ ਪੂਰੇ ਹੈਵੀ ਨੇ, ਦੁਪੱਟੇ ਬਹੁਤ ਸ਼ਾਨਦਾਰ ਇਹਦੇ ਨਾਲ।
ਠੀਕ ਹੈ ਵੀਰੇ।
ਦੁਪੱਟੇ ਚੈੱਕ ਕਰੋ ਜੀ, ਬਹੁਤ ਸ਼ਾਨਦਾਰ, ਸਿਰਫ ਸਾਢੇ ਚਾਰ ਸੌ ਰੁਪਏ ਦੇ ਵਿੱਚ। ਇੰਜ ਦਾ ਹੈਗੀ ਇਹ ਸ਼ਾਈਨਿੰਗ ਵਾਲਾ ਗਲੈਮ ਸਿਲਕ ਦਾ ਕੱਪੜਾ, ਨਾਲ ਆਉਣਗੇ ਪਹੁੰਚੇ ਕਢਾਈ। ਲਓ ਜੀ, ਪਹੁੰਚਿਆਂ ਦੇ ਕਢਾਈ ਆਊਗੀ, ਨਾਲ ਆਉਣਗੇ ਦੁਪੱਟੇ ਔਰਗੈਂਜ਼ਾ ਦੇ ਕਢਾਈਆਂ ਵਾਲੇ।
ਠੀਕ ਹੈ ਜੀ।
ਬਾਜ਼ਾਰਾਂ 'ਚ ਘੱਟੋ ਘੱਟ ਰੇਟ ਇਹਦਾ ਹੈ ਇੱਕੀ ਸੌ, ਕੋਈ ਸੋਲਾਂ ਸੌ, ਆਪਾਂ ਦੇਣਾ ਸਿਰਫ ਸਾਢੇ ਅੱਠ ਸੌ ਰੁਪਏ 'ਚ।
ਹਾਂਜੀ,
ਸਾਰਾ ਕੱਪੜਾ ਮਿਲੂਗਾ ਅੱਧ ਮੁੱਲ ਤੇ।
ਸਾਢੇ ਅੱਠ ਸੌ। ਠੀਕ ਹੈ ਜੀ।
ਇਹ ਤਿੰਨ ਹਜ਼ਾਰ ਵਾਲਾ ਸੂਟ ਆਪਾਂ ਵੱਧ ਰੇਟ ਲਾਣਾ, ਰੇਟ ਉਹੀ ਸਾਢੇ ਬਾਰਾਂ ਸੌ।
ਹਾਂਜੀ,
ਡਿਜ਼ਾਈਨਿੰਗ ਚੈੱਕ ਕਰੋ, ਪੂਰੀ ਹੈਵੀ ਡਿਜ਼ਾਈਨਿੰਗ, ਫਰੰਟ ਪੂਰੇ ਜਾਲ, ਬ੍ਰਾਈਡਲ ਸੂਟ, ਨਾਲ ਇਹਦੇ ਸਾਰਾ ਟੋਟਲੀ ਹੈਂਡ ਦਾ ਕੰਮ ਮੜਿਆ ਹੋਇਆ ਪੂਰੇ ਮੋਤੀਆਂ ਦੇ ਨਾਲ, ਪਲੱਸ ਇਹਦੇ ਹੈਗੀ ਬਾਜੂ, ਪਲੱਸ ਨਾਲ ਤਿਆਰ ਕਰਾਈ ਪਹੁੰਚੇ।
ਲਓ ਜੀ। ਹਾਂਜੀ, ਠੀਕ ਹੈ ਵੀਰੇ। ਠੀਕ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੇਂ ਵਲੌਗ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਬਰਨਾਲੇ। ਆ ਤੁਹਾਨੂੰ ਸ਼ਹਿਰ ਬਰਨਾਲੇ ਸੂਟਾਂ ਦੀ ਸਭ ਤੋਂ ਸਸਤੀ ਦੁਕਾਨ ਦੇ ਉੱਪਰ ਲੈ ਕੇ ਜਾਂਦੇ ਹਾਂ, ਜਿੱਥੋਂ ਸਿਰਫ ਇੱਕ ਰੁਪਏ ਦਾ ਸੂਟ ਮਿਲ ਜੂਗਾ। ਚੱਲਦੇ ਹਾਂ, ਤੁਹਾਨੂੰ ਸਾਰੀ ਆਪਾਂ ਸੂਟਾਂ ਦੀ ਕਲੈਕਸ਼ਨ ਦਿਖਾਵਾਂਗੇ ਤੇ ਕੀ ਕੀ ਸੂਟਾਂ ਦੇ ਤੇ ਇਹਨਾਂ ਨੇ ਆਫਰਾਂ ਜਿਹੜੀਆਂ ਲਾਈਆਂ ਨੇ ਤੇ ਇੱਕ ਰੁਪਏ ਦਾ ਸੂਟ ਕਿਹੜਾ ਤੁਹਾਨੂੰ ਉਹ ਵੀ ਆਪਾਂ ਸਾਰਾ ਦਿਖਾਵਾਂਗੇ। ਸੋ ਵੀਡੀਓ ਐਂਡ ਤੱਕ ਬਾਅਦ ਜ਼ਰੂਰ ਕਰ ਲਿਓ। ਸੋ ਤੁਹਾਡੇ ਬਹੁਤ ਕੰਮ ਦੀ ਇਹ ਵੀਡੀਓ, ਜਿਹੜੇ ਇਕੱਠੇ ਕੱਪੜਾ ਲੈਣਾ ਚਾਹੁੰਦੇ ਜਾਂ ਵਿਆਹ ਸ਼ਾਦੀ ਨੇ ਇਕੱਠਾ ਕੱਪੜਾ ਲੈਣਾ, ਉਹਨਾਂ ਦੇ ਬਹੁਤ ਵੱਡੇ ਫਾਇਦੇ ਹੋਣ ਵਾਲੇ ਆ। ਵੀਡੀਓ ਦੇ ਵਿੱਚ ਪ੍ਰੋਪਰ ਤੁਹਾਡੇ ਨਾਲ ਸਾਰਾ ਐਡਰੈਸ ਸ਼ੇਅਰ ਕਰਾਂਗੇ, ਪ੍ਰੋਪਰ ਸਾਰੀ ਕਲੈਕਸ਼ਨ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਸੋ ਵੀਡੀਓ ਐਂਡ ਤੱਕ ਬਾਅਦ ਜ਼ਰੂਰ ਕਰ ਲਿਓ ਤੇ ਇੱਕ ਰੁਪਏ ਦਾ ਤੁਹਾਨੂੰ ਇੱਥੋਂ ਜਿਹੜਾ ਸੂਟ ਉਹ ਮਿਲ ਜੂਗਾ। ਲਓ ਜੀ, ਆਪਾਂ ਪਹੁੰਚੇ ਹਾਂ ਸ਼ਹਿਰ ਬਰਨਾਲੇ ਸਾਲੂ ਕਲੌਥ ਹਾਊਸ ਤੇ ਸਾਹਮਣੇ ਆਪਣੀ ਬਿਲਕੁਲ ਸ਼ਾਪ ਆ। ਚੱਲਦਾ ਤੁਹਾਨੂੰ ਸਾਰੀ ਆਪਾਂ ਇਹਨਾਂ ਦੀ ਕਲੈਕਸ਼ਨ ਦਿਖਾਵਾਂਗੇ। ਇਹਨਾਂ ਦਾ ਪ੍ਰੋਪਰ ਜਿਹੜਾ ਐਡਰੈਸ ਪੈ ਜਾਂਦਾ ਉਹ ਪੈ ਜਾਂਦਾ ਸਾਹਮਣੇ ਨਾਨਕਸਰ ਗੁਰਦੁਆਰਾ, ਲੱਖੀ ਕਲੋਨੀ, ਗਲੀ ਨੰਬਰ ਦੋ। ਠੀਕ ਆ ਜੀ, ਇਹ ਪ੍ਰੋਪਰ ਐਡਰੈਸ ਪੈ ਜਾਂਦਾ। ਤੇ ਚੱਲਦੇ ਹਾਂ ਤੁਹਾਨੂੰ ਸਾਰੀ ਅੱਜ ਆਪਾਂ ਇਹਨਾਂ ਦੇ ਸੂਟਾਂ ਦੀ ਕਲੈਕਸ਼ਨ ਦਿਖਾਵਾਂਗੇ, ਕੀ ਕੀ ਸੂਟਾਂ ਦੇ ਉੱਤੇ ਆਫਰਾਂ ਜਿਹੜੀਆਂ ਉਹ ਲਾਈਆਂ ਹੋਈਆਂ ਨੇ। ਸੋ ਵੀਡੀਓ ਐਂਡ ਤੱਕ ਬਾਅਦ ਜ਼ਰੂਰ ਕਰ ਲਿਓ। ਦਿਖਾਉਂਦੇ ਹਾਂ ਸਾਰੀ ਅੱਜ ਆਪਾਂ ਇਹਨਾਂ ਦੀ ਸੂਟਾਂ ਦੀ ਕਲੈਕਸ਼ਨ। ਹਾਂਜੀ ਵੀਰੇ, ਕੀ ਹਾਲ ਚਾਲ ਆ?
ਬਹੁਤ ਵਧੀਆ ਵੀਰ ਜੀ।
ਤੁਸੀਂ ਇੱਕ ਰੁਪਏ ਦਾ ਸੂਟ ਕਿਹੜਾ ਦੇ ਰਹੇ ਹੋ, ਪਹਿਲਾਂ ਤਾਂ ਉਹ ਦੱਸੋ ਯਾਰ, ਕੀ ਗੱਲ ਆ?
ਆਪਣੇ ਕੋਲ ਵੈਲਵਟ ਦਾ ਸੂਟ ਹੈ ਜਿਹੜਾ ਮਾਰਕੀਟ ਵਿਕਦਾ ਢਾਈ ਸੌ, ਆਪਾਂ ਦੇਣਾ ਸਿਰਫ ਇੱਕ ਰੁਪਏ ਦੇ ਵਿੱਚ, ਇੱਕ ਰੁਪਏ ਦੇ ਵਿੱਚ, ਇੱਕ ਰੁਪਏ ਦੇ ਵਿੱਚ।
ਓਕੇ, ਇੱਕ ਰੁਪਏ ਦੇ ਵਿੱਚ। ਹਾਂਜੀ,
ਫੁੱਲ ਕੁਆਂਟੀਟੀ 'ਚ ਮਾਲ ਹੈ ਜੀ ਆਪਣੇ ਕੋਲ।
ਠੀਕ ਹੈ ਵੀਰੇ।
ਮਿਲਣਾ ਉਹਨਾਂ ਭੈਣਾਂ ਨੂੰ ਆ ਜਿਹੜੀਆਂ ਭੈਣਾਂ ਸਾਥੋਂ ਲੈਣਗੀਆਂ ਤਿੰਨ ਸੌ ਉਣੰਜਾ ਰੁਪਏ ਦਾ ਕਰੇਵ ਦਾ ਸੂਟ, ਆਲ ਓਵਰ ਸੂਟ ਹੈ, ਪੂਰਾ ਹੈਵੀ।
ਹਾਂਜੀ, ਓਕੇ।
ਚੈੱਕ ਕਰ ਲਓ, ਬਾਜ਼ਾਰ 'ਚ ਪੰਜ ਸੌ ਵਿਕਦਾ, ਆਪਾਂ ਦੇਣਾ ਸਿਰਫ ਤਿੰਨ ਸੌ ਉਣੰਜਾ ਰੁਪਏ ਦਾ ਪੂਰਾ ਹੈਵੀ ਸੂਟ, ਨਾਲ ਦੁਪੱਟਾ ਕਢਾਈ ਵਾਲਾ ਚਨੂਨ ਦਾ, ਰੰਗੜੀਆਂ ਬਹੁਤ ਆਪਣੇ ਕੋਲ ਹੈਗੀ ਨੇ ਇਹਦੇ ਵਿੱਚ।
ਲਓ ਜੀ, ਤਿੰਨ ਸੌ ਉਣੰਜਾ ਦਾ। ਠੀਕ ਹੈ ਜੀ। ਓਕੇ,
ਤਿੰਨ ਸੌ ਉਣੰਜਾ ਰੁਪਏ ਦਾ ਹੈਗੀ ਆਪਣੇ ਕੋਲ ਕਰੇਵ ਦਾ ਸੂਟ, ਨਾਲ ਹੈਗੀ ਇਹਦੇ ਇੱਕ ਰੁਪਏ ਦਾ ਵੈਲਵਟ ਦਾ ਮੈਚਿੰਗ ਦਾ ਸੂਟ।
ਠੀਕ ਹੈ ਵੀਰੇ। ਲਓ ਵੀ, ਇੱਕ ਰੁਪਏ ਦਾ ਉਹ ਮਿਲ ਜੂ ਨਾਲ। ਠੀਕ ਆ ਜੀ।
ਫੁੱਲ ਕੁਆਂਟੀਟੀ 'ਚ ਮਾਲ ਹੈ ਇਹਦੀ ਸੌ ਪਰਸੈਂਟ, ਜਿੱਥੋਂ ਮਰਜ਼ੀ ਬੰਦਾ ਆ ਜੇ, ਗਾਹਕ ਨੂੰ ਹਰ ਇੱਕ ਨੂੰ ਦਵਾਂਗੇ ਆਪਾਂ, ਪੂਰੇ ਪੰਜਾਬ ਦੇ ਰੇਟਾਂ ਦੀ ਗਰੰਟੀ।
ਓਕੇ ਓਕੇ, ਠੀਕ ਆ, ਠੀਕ ਆ ਜੀ।
ਸਾਰੇ ਸੂਟ ਮਿਲਣਗੇ ਫੈਕਟਰੀ ਰੇਟਾਂ ਦੇ ਭੈਣਾਂ ਨੂੰ, ਰੇਟਾਂ ਦੀ ਫੁੱਲ ਵਟਾ ਫੁੱਲ ਗਰੰਟੀ ਹੈ ਆਪਣੀ, ਹੋਲਸੇਲ ਰੇਟਾਂ ਦੇ ਮਾਲ ਮਿਲਣਾ, ਇੱਕ ਸਿੰਗਲ ਸੂਟ ਮਿਲੂ ਹੋਲਸੇਲ ਰੇਟਾਂ ਦੇ।
ਓਕੇ ਓਕੇ, ਠੀਕ ਆ ਜੀ।
ਵੈਰਾਈਟੀ ਬਹੁਤ ਹੀ ਆਪਣੇ ਕੋਲ, ਚੈੱਕ ਕਰ ਲਓ ਜੀ।
ਓਕੇ,
ਨੈਕਸਟ ਆਰਟੀਕਲ ਆਪਣੇ ਕੋਲ ਹੈਗੀ ਬਰਬਰੀ ਸ਼ਿਮਰ, ਬਾਜ਼ਾਰਾਂ 'ਚ ਲੁੱਟ ਹੋ ਰਹੀ ਹੈ, ਅੱਠ ਅੱਠ ਸੌ ਵਿਕ ਰਿਹਾ ਹੈ ਜੀ, ਆਪਾਂ ਦੇਣਾ ਸਿਰਫ ਸਾਢੇ ਚਾਰ ਸੌ ਰੁਪਏ ਦਾ ਮੇਲਾ ਲਾਤਾ ਹੈਗੀ।
ਹਾਂਜੀ, ਓਕੇ, ਹਾਂਜੀ,
ਪੂਰੇ ਫਰੰਟ ਹੈਵੀ ਸੂਟ ਨੇ, ਚੈੱਕ ਕਰ ਲਓ।
ਓਕੇ।
ਪੂਰਾ ਫਰੰਟ ਹੈਵੀ ਹੋਊ, ਨਾਲ ਆਉਣਗੇ ਸ਼ਿਮਰ ਦੀ ਦੁਪੱਟੇ ਦੇ ਨਾਲ।
ਠੀਕ ਹੈ ਵੀਰੇ।
ਰੰਗ ਜਿਹਾ ਫੁੱਲ ਕੁਆਂਟੀਟੀ ਚ ਮਾਲ, ਅੱਠ ਸੌ ਵਿਕਣ ਵਾਲਾ ਆਪਾਂ ਦੇਣਾ ਸਿਰਫ ਸਾਢੇ ਚਾਰ ਸੌ ਰੁਪਏ ਦੀ।
ਓਕੇ। ਲਓ ਜੀ, ਸਿਰਫ ਸਾਢੇ ਚਾਰ ਸੌ।
ਬਚਿੱਤਰਾ ਦੇ ਸੂਟ ਹੈਗੇ ਨੇ ਜੀ, ਮਾਰਕੀਟ ਵਿਕਣ ਵਾਲੇ ਸਾਢੇ ਛੇ ਸੌ ਘੱਟੋ ਘੱਟ ਰੇਟ ਆ, ਹੋਲਸੇਲ ਰੇਟਾਂ ਦੇਣਾ ਮਾਲ ਆਪਾਂ ਦੇਣਾ ਸਿਰਫ ਸਾਢੇ ਚਾਰ ਸੌ ਰੁਪਏ ਦੇ ਵਿੱਚ।
ਹਾਂਜੀ। ਓਕੇ। ਲਓ ਜੀ।
ਚੈੱਕ ਕਰ ਲਓ ਡਿਜ਼ਾਈਨਿੰਗ, ਪੂਰੀ ਹੈਵੀ ਡਿਜ਼ਾਈਨਿੰਗ, ਫਰੰਟ ਪੂਰੇ ਹੈਵੀ ਨੇ, ਦੁਪੱਟੇ ਬਹੁਤ ਸ਼ਾਨਦਾਰ ਇਹਦੇ ਨਾਲ।
ਠੀਕ ਹੈ ਵੀਰੇ।
ਦੁਪੱਟੇ ਚੈੱਕ ਕਰੋ ਜੀ, ਬਹੁਤ ਸ਼ਾਨਦਾਰ ਆ, ਸਿਰਫ ਸਾਢੇ ਚਾਰ ਸੌ ਰੁਪਏ ਦੇ ਵਿੱਚ।
ਲਓ ਵੀ।
ਸਭ ਤੋਂ ਵੱਧ ਟ੍ਰੈਂਡਿੰਗ ਆਰਟੀਕਲ ਚਾਕਲੇਟ ਦੇ ਉੱਪਰ ਹੀ, ਸਿਰਫ ਕੱਪੜੇ ਦਾ ਮੁੱਲ ਹੀ ਲੈਣਾ ਆਪਾਂ ਹੈਗਾ।
ਹਾਂਜੀ। ਓਕੇ।
ਬਾਜ਼ਾਰ 'ਚ ਕੋਈ ਅੱਠ ਸੌ, ਕੋਈ ਨੌ ਸੌ, ਆਪਾਂ ਦੇਣਾ ਸਿਰਫ ਸਾਢੇ ਚਾਰ ਸੌ ਰੁਪਏ 'ਚ, ਸਾਢੇ ਚਾਰ ਸੌ ਹੀ।
ਓਕੇ। ਇਹ ਵੀ ਸਾਢੇ ਚਾਰ ਸੌ।
ਲਓ ਜੀ, ਸਾਰੀਆਂ ਬੁਟੀਕ ਡਿਜ਼ਾਈਨਿੰਗਾਂ ਹੋਣਗੀਆਂ, ਦੁਪੱਟੇ ਆਉਣਗੇ ਮਸਲੀਨ ਦੇ ਇਹਦੇ ਨਾਲ ਲੈਸ ਵਾਲੇ, ਪੂਰੇ ਸੋਹਣੇ ਆਰਟੀਕਲ ਨੇ।
ਲਓ ਜੀ। ਠੀਕ ਠੀਕ ਹੈ ਵੀਰੇ। ਓਕੇ।
ਰੰਗ ਡਿਜ਼ਾਈਨ ਸਾਰੇ ਚ ਮਿਲਣੇ ਜੀ, ਫੁੱਲ ਕੁਆਂਟੀਟੀ 'ਚ ਮਾਲ ਹੈ ਆਪਣੇ ਕੋਲ।
ਓਕੇ। ਓਕੇ।
ਉਦੋਂ ਬਾਅਦ ਇਸ ਤਰ੍ਹਾਂ ਭੈਣਾਂ ਨੇ ਹੈਂਡ ਵਰਕ ਵਾਲੇ ਸੂਟ ਲੈਣੇ ਜਿਨ੍ਹਾਂ ਨੇ,
ਹਾਂਜੀ।
ਕੈਡਬਰੀ ਕਾਟਨ ਬਿਨਾਂ ਲਾਈਨਿੰਗ ਤੋਂ ਬਣਨ ਵਾਲੀ, ਪੂਰੇ ਫਰੰਟ ਹੈਂਡ ਵਰਕ ਦੇ ਨਾਲ, ਸਾਰਾ ਜਾਲ ਨਾਲ ਆਉਣਗੇ ਦੁਪੱਟੇ ਕਢਾਈਆਂ ਵਾਲੇ, ਢਾਈ ਢਾਈ ਮੀਟਰ ਦੇ ਮਸਲੀਨ ਦੇ ਦੁਪੱਟੇ ਹੈਗੀ, ਘੇਰੇ ਦੇ ਪ੍ਰੋਪਰ ਸਾਰਾ ਹੈਂਡ ਦਾ ਕੰਮ ਹੈਗੀ।
ਠੀਕ ਹੈ ਵੀਰੇ। ਓਕੇ। ਠੀਕ ਹੈ ਜੀ।
ਬਾਜ਼ਾਰਾਂ ਚ ਲੁੱਟ ਹੋ ਰਹੀ ਹੈ ਗਿਆਰਾਂ ਗਿਆਰਾਂ ਸੌ, ਆਪਾਂ ਦੇਣਾ ਸਿਰਫ ਸਾਢੇ ਪੰਜ ਸੌ ਰੁਪਏ ਦੇ ਵਿੱਚ।
ਹਾਂਜੀ। ਸਿਰਫ ਸਾਢੇ ਪੰਜ ਸੌ।
ਕੁਆਂਟੀਟੀ ਫੁੱਲ ਆ, ਕੁਆਂਟੀਟੀ ਅੱਗੇ ਰੌਲਾ ਨਹੀਂ।
ਠੀਕ ਹੈ ਜੀ।
ਫੈਕਟਰੀ ਰੇਟਾਂ ਦੇ ਮਾਲ ਦੇਣੇ ਜੀ ਆਪਾਂ, ਫੈਕਟਰੀ ਰੇਟਾਂ ਦੇਣਾ ਭੈਣਾਂ ਨੂੰ।
ਓਕੇ। ਓਕੇ।
ਲਓ ਜੀ, ਚੈੱਕ ਕਰੋ ਗਰਲਿਸ਼ ਬੁਟੀਕ ਡਿਜ਼ਾਈਨ ਗਿਆਰਾਂ ਗਿਆਰਾਂ ਸੌ ਵਿਕਣ ਵਾਲੇ, ਸਾਰੇ ਫਰੰਟ ਹੈਵੀ, ਸਪੈਸ਼ਲ ਕਾਰੀਗਰ ਨੇ ਤਿਆਰ ਕੀਤੀ ਇਹਦੇ ਪਹੁੰਚੇ।
ਓਕੇ। ਹਾਂਜੀ।
ਲਓ ਜੀ, ਚੈੱਕ ਕਰੋ, ਪਹੁੰਚੇ ਤਿਆਰ ਨੇ ਨਾਲ, ਨਾਲ ਦੁਪੱਟੇ ਆਉਣਗੇ ਢਾਈ ਢਾਈ ਮੀਟਰ ਦੇ ਕੱਟ ਵਰਕ ਵਾਲੇ।
ਓਕੇ। ਠੀਕ ਹੈ ਵੀਰੇ। ਓਕੇ।
ਗਿਆਰਾਂ ਸੌ ਵਿਕਣ ਵਾਲਾ ਆਪਾਂ ਦੇਣਾ ਸਿਰਫ ਸਾਢੇ ਛੇ ਸੌ ਰੁਪਏ ਚ।
ਠੀਕ ਆ ਜੀ।
ਸਾਢੇ ਛੇ ਸੌ ਰੁਪਏ ਦਾ ਮੇਲਾ ਲਾਤਾ ਹੈ ਜੀ।
ਓਕੇ।
ਸਾਰੇ ਫਰੰਟ ਹੈਵੀ ਹੈਂਡ ਵਰਕ ਵਾਲੇ ਕੈਡਬਰੀ ਕਾਟਨ ਦੇ ਸੂਟ ਹੈਗੇ ਆ, ਬੁਟੀਕ ਡਿਜ਼ਾਈਨਿੰਗ ਨੇ, ਸਿਰਫ ਸਾਢੇ ਛੇ ਸੌ ਰੁਪਏ ਦੇ ਵਿੱਚ।
ਹਾਂਜੀ।
ਨਾਲ ਪਹੁੰਚੇ ਕਢਾਈ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਨਹੀਂ, ਸਾਢੇ ਛੇ ਸੌ।
ਠੀਕ ਆ ਜੀ। ਲਓ ਜੀ, ਸਾਢੇ ਛੇ ਸੌ।
ਦੁਪੱਟੇ ਆਉਣਗੇ ਕਢਾਈਆਂ ਵਾਲੇ, ਪੂਰੇ ਸੋਹਣੇ ਦੁਪੱਟੇ, ਫੁੱਲ ਲੈਂਥ ਦੇ ਦੁਪੱਟੇ ਨੇ ਇਹਨਾਂ ਨਾਲ।
ਹਾਂਜੀ।
ਉਸ ਤੋਂ ਬਾਅਦ ਹੈਗੀ ਆਪਣੇ ਕੋਲ ਗਲੈਮ ਸਿਲਕ ਤੇ ਬਹੁਤ ਸ਼ਾਈਨਿੰਗ ਵਾਲਾ ਕੱਪੜਾ, ਚੈੱਕ ਕਰੋ ਡਿਜ਼ਾਈਨਿੰਗ ਪਹਿਲਾਂ ਤਾਂ, ਪੂਰੀ ਹੈਵੀ ਡਿਜ਼ਾਈਨਿੰਗ ਆ, ਸਾਰਾ ਹੈਂਡ ਵਰਕ ਆ।
ਹਾਂਜੀ। ਠੀਕ ਆ ਵੀਰੇ।
ਕਲੋਜ਼ ਤੋਂ ਚੈੱਕ ਕਰੋ, ਪ੍ਰੋਪਰ ਇਹ ਗਲਾਸ ਔਰਗੈਂਜ਼ਾ ਹੈਗੀ, ਇਹ ਸ਼ਾਈਨਿੰਗ ਵਾਲਾ ਗਲੈਮ ਸਿਲਕ ਦਾ ਕੱਪੜਾ, ਨਾਲ ਆਉਣਗੇ ਪਹੁੰਚੇ ਕਢਾਈ। ਲਓ ਜੀ, ਪਹੁੰਚਿਆਂ ਦੇ ਕਢਾਈ ਆਊਗੀ, ਨਾਲ ਆਉਣਗੇ ਦੁਪੱਟੇ ਔਰਗੈਂਜ਼ਾ ਦੇ ਕਢਾਈਆਂ ਵਾਲੇ।
ਠੀਕ ਆ ਜੀ।
ਬਾਜ਼ਾਰਾਂ 'ਚ ਘੱਟੋ ਘੱਟ ਰੇਟ ਇਹਦਾ ਹੈ ਇੱਕੀ ਸੌ, ਕੋਈ ਸੋਲਾਂ ਸੌ, ਆਪਾਂ ਦੇਣਾ ਸਿਰਫ ਸਾਢੇ ਅੱਠ ਸੌ ਰੁਪਏ 'ਚ।
ਹਾਂਜੀ।
ਸਾਰਾ ਕੱਪੜਾ ਮਿਲੂਗਾ ਅੱਧ ਮੁੱਲ ਤੇ।
ਸਾਢੇ ਅੱਠ ਸੌ। ਠੀਕ ਆ ਜੀ।
ਵਿਆਹ ਸ਼ਾਦੀਆਂ ਨੂੰ ਖੁੱਲ੍ਹਾ ਸੱਦਾ ਹੀ, ਪੂਰੇ ਫਾਇਦੇ ਕਰਾਂਗੇ, ਪੂਰੇ ਪੜਤੇ ਲਾਵਾਂਗੇ, ਪੂਰੇ ਪੰਜਾਬ ਦੇ ਰੇਟਾਂ ਦੀ ਗਾਰੰਟੀ ਦੇ ਨਾਲ ਸੌਦਾ ਦੇਣੇ।
ਹਾਂਜੀ। ਓਕੇ। ਓਕੇ।
ਲੁਧਿਆਣੇ ਅੰਬਾਲੇ ਨਾਲੋਂ ਸਸਤਾ ਕੱਪੜਾ ਮਿਲੂਗੀ ਤੁਹਾਨੂੰ ਬਰਨਾਲੇ ਦੇ ਵਿੱਚ।
ਠੀਕ ਆ ਜੀ।
ਔਰਗੈਂਜ਼ਾ ਦੇ ਸੂਟ ਆ ਜਾਣਗੇ, ਡਿਜ਼ਾਈਨਿੰਗ ਬਹੁਤ ਸੋਹਣੀ, ਹੈਵੀ ਡਿਜ਼ਾਈਨਿੰਗ।
ਹਾਂਜੀ।
ਲਓ ਜੀ, ਸਾਰੇ ਫਰੰਟ ਹੈਂਡ ਵਰਕ ਦੇ ਨਾਲ ਪਹੁੰਚੇ ਕਢਾਈ, ਨਾਲ ਦੁਪੱਟੇ ਕਢਾਈਆਂ ਵਾਲੇ, ਸਿਰਫ ਇੱਕ ਹਜ਼ਾਰ ਪੰਜਾਹ ਦੇ ਵਿੱਚ ਹੀ।
ਓਕੇ। ਲਓ ਜੀ, ਇੱਕ ਹਜ਼ਾਰ ਪੰਜਾਹ।
ਸਪੈਸ਼ਲ ਹੌਟ ਸੈਲਿੰਗ ਆਰਟੀਕਲ ਹੀ ਸਾਡੀ ਦੁਕਾਨ ਦੇ।
ਹਾਂਜੀ।
ਬਾਜ਼ਾਰਾਂ 'ਚ ਲੁੱਟ ਹੋ ਰਹੀ ਹੈ ਪੱਚੀ ਪੱਚੀ ਸੌ। ਪੂਰੇ ਹੈਵੀ ਬ੍ਰਾਈਡਲ ਸੂਟ ਨੇ।
ਓਕੇ। ਓਕੇ।
ਪੱਚੀ ਪੱਚੀ ਸੌ ਵਾਲੇ ਡਿਜ਼ਾਈਨ ਚੈੱਕ ਕਰਾ ਦਿਓ ਡਿਜ਼ਾਈਨਿੰਗ ਪਹਿਲਾਂ ਦਾ।
ਲਓ ਜੀ।
ਸਿਰਫ ਕਾਰੀਗਰ ਦਾ ਮੁੱਲ ਲੈਣਾ ਜੀ ਆਪਾਂ, ਫੈਕਟਰੀ ਰੇਟਾਂ ਦੇ ਮਾਲ ਆ ਇਹ, ਦੇਣਾ ਸਿਰਫ ਸਾਢੇ ਬਾਰਾਂ ਸੌ ਰੁਪਏ ਦੇ ਵਿੱਚ।
ਹਾਂਜੀ। ਹਾਂਜੀ। ਸਾਢੇ ਬਾਰਾਂ ਸੌ, ਠੀਕ ਆ ਜੀ।
ਨਾਲ ਦੁਪੱਟੇ ਕਢਾਈ ਵਾਲੇ ਪਿਓਰ ਚਨੂਨ ਦੇ ਦੁਪੱਟੇ ਹੈਗੀ, ਨਾਲ ਹੈਗੀ ਇਹਦੇ ਪਹੁੰਚੇ ਕਢਾਈ।
ਠੀਕ ਆ ਵੀਰੇ, ਅੱਛਾ, ਨਾਲ ਪੌਂਚੇ ਵੀ ਨੇ ਇਹਦੇ।
ਲਓ ਜੀ, ਡਿਜ਼ਾਈਨਿੰਗ ਸੁਪਰ ਹਿੱਟ ਹੀ ਆਪਣੇ ਕੋਲ।
ਓਕੇ।
ਲਓ, ਡਿਜ਼ਾਈਨਿੰਗ ਨੈਕਸਟ ਚੈੱਕ ਕਰ ਲਓ।
ਹਾਂਜੀ।
ਹੁਣ ਐ ਨਹੀਂ ਹੈਗਾ ਡਿਜ਼ਾਈਨਿੰਗ ਹੈਵੀ ਹੈ, ਤਿੰਨ ਹਜ਼ਾਰ ਵਾਲਾ ਸੂਟ ਆਪਾਂ ਵੱਧ ਰੇਟ ਲਾਣਾ, ਰੇਟ ਉਹੀ ਸਾਢੇ ਬਾਰਾਂ ਸੌ।
ਹਾਂਜੀ।
ਡਿਜ਼ਾਈਨਿੰਗ ਚੈੱਕ ਕਰੋ, ਪੂਰੀ ਹੈਵੀ ਡਿਜ਼ਾਈਨਿੰਗ, ਫਰੰਟ ਪੂਰੇ ਜਾਲ, ਬ੍ਰਾਈਡਲ ਸੂਟ, ਨਾਲ ਇਹਦੇ ਸਾਰਾ ਟੋਟਲੀ ਹੈਂਡ ਦਾ ਕੰਮ ਮੜਿਆ ਹੋਇਆ ਪੂਰੇ ਮੋਤੀਆਂ ਦੇ ਨਾਲ।
ਲਓ ਜੀ। ਹਾਂਜੀ। ਠੀਕ ਹੈ ਵੀਰੇ।
ਪਲੱਸ ਇਹਦੇ ਹੈਗੀ ਬਾਜੂ, ਪਲੱਸ ਨਾਲ ਤਿਆਰ ਕਰਾਈ ਪਹੁੰਚੇ, ਬਾਜੂ ਪਹੁੰਚੇ ਦੋਨੇ ਮਿਲਣਗੇ ਭੈਣਾਂ ਨੂੰ।
ਠੀਕ ਆ।
ਦੁਪੱਟੇ ਆਉਣਗੇ ਪਿਓਰ ਚਨੂਨ ਦੇ ਢਾਈ ਢਾਈ ਮੀਟਰ ਦੇ, ਫੁੱਲ ਲੈਂਥ ਦੇ ਹੈਗੇ ਨਹੀਂ ਦੁਪੱਟੇ।
ਓਕੇ।
ਲਓ ਜੀ, ਦੁਪੱਟੇ ਚੈੱਕ ਕਰੋ, ਫੋਰ ਸਾਈਡ ਵਰਕ ਹੋਊਗਾ, ਪੂਰੇ ਹੈਵੀ ਦੁਪੱਟੇ ਨੇ।
ਹਾਂਜੀ।
ਮੇਲਾ ਲਾਤਾ ਜੀ ਸਿਰਫ ਸਾਢੇ ਬਾਰਾਂ ਸੌ ਰੁਪਏ ਦੇ ਵਿੱਚ।
ਠੀਕ ਹੈ ਜੀ।
ਵਿਆਹ ਸ਼ਾਦੀਆਂ ਨੂੰ ਖੁੱਲਾ ਸੱਦਾ ਹੈਗੀ, ਜਿਨ੍ਹਾਂ ਨੇ ਲੈਣਾ ਵੇਚਣ ਵਾਸਤੇ ਪੂਰੇ ਫਾਇਦੇ ਕਰਾਂਗੇ, ਪੂਰੇ ਪੜਤੇ ਲਾਵਾਂਗੇ।
ਓਕੇ।
ਫਾਇਦਿਆਂ ਦੀ ਇੱਕੋ ਇੱਕ ਦੁਕਾਨ ਆ ਸ਼ਾਲੂ ਕਲੋਥ ਹਾਊਸ ਬਰਨਾਲਾ, ਜਿੱਥੇ ਹੋਣਾ ਭੈਣਾਂ ਦੇ ਵੱਡੇ ਫਾਇਦੇ, ਫੁੱਲ ਟੂ ਫਲੈਸ਼ ਫਾਇਦੇ ਕਰਾਂਗੇ।
ਠੀਕ।
ਪੂਰੀ ਵੈਰਾਈਟੀ ਆਪਣੇ ਕੋਲ ਹਾਇਰ ਮਿਲੂਗੀ।
ਓਕੇ।
ਲੁਧਿਆਣੇ ਅੰਬਾਲੇ ਨਾਲੋਂ ਸਸਤਾ ਕੱਪੜਾ ਦੇਵਾਂਗੇ, ਜਿਨ੍ਹਾਂ ਨੇ ਲੈਣਾ ਵੇਚਣ ਵਾਸਤੇ, ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀਆਂ ਵਾਸਤੇ।
ਠੀਕ ਹੈ ਜੀ।
ਆਪਣੇ ਕੋਲ ਫਰੰਟ ਹੈਵੀ ਪੂਰੇ ਬ੍ਰਾਈਡਲ ਸੂਟ ਦੀ ਬਾਜ਼ਾਰਾਂ 'ਚ ਵਿਕਣ ਵਾਲੇ ਪੰਜ ਪੰਜ ਹਜ਼ਾਰ, ਆਪਾਂ ਸਿਰਫ ਅੱਧ ਮੁੱਲ ਤੇ ਕੱਪੜਾ ਦੇਣਾ ਹੀ ਪੈਣਾ ਨੂੰ।
ਓਕੇ। ਠੀਕ ਹੈ ਵੀਰੇ।
ਪੂਰੇ ਪੰਜਾਬ ਦੇ ਰੇਟਾਂ ਦੀ ਗਾਰੰਟੀ ਆ। ਡਿਜ਼ਾਈਨਿੰਗ ਚੈੱਕ ਕਰ ਲਈ, ਸਾਰਾ ਟੋਟਲੀ ਹੈਂਡ ਦਾ ਕੰਮ ਹੋਇਆ ਪ੍ਰੋਪਰ।
ਓਕੇ।
ਜਿਹੜਾ ਬਾਜ਼ਾਰਾਂ 'ਚ ਵਿਕਦਾ ਪੰਜ ਪੰਜ ਹਜ਼ਾਰ, ਸਾਰਾ ਟੋਟਲੀ ਹੈਂਡ ਦਾ ਸੀਕੁਐਂਸ ਦਾ ਦਬਕੇ ਦਾ ਕੰਮ ਹੋਇਆ ਵੀ।
ਓਕੇ।
ਨਾਲ ਇਹਦੇ ਪਲੱਸ ਤਿਆਰ ਕੀਤੀ ਕਾਰੀਗਰ ਨੇ ਬਾਜੂ, ਨਾਲ ਪਲੱਸ ਪਹੁੰਚੇ, ਬਾਜੂ ਪਹੁੰਚੇ ਦੋਨੇ ਪੂਰੇ ਹੈਵੀ ਸੂਟ ਆ।
ਹਾਂਜੀ। ਠੀਕ ਆ। ਠੀਕ ਆ।
ਬਾਜ਼ਾਰਾਂ 'ਚ ਵਿਕਣ ਵਾਲੇ ਪੰਜ ਹਜ਼ਾਰ, ਸਿਰਫ ਅੱਧ ਮੁੱਲ ਤੇ ਦੇਣਾ ਹੀ ਕੱਪੜਾ।
ਓਕੇ।
ਡਿਜ਼ਾਈਨਿੰਗਾਂ ਤੇ ਕਲਰ ਡਿਜ਼ਾਈਨ ਬਹੁਤ ਹੀ ਆਪਣੇ ਕੋਲ, ਫੁੱਲ ਕੁਆਂਟੀਟੀ 'ਚ ਮਾਲ ਹੈ ਇਹਦੀ,
ਓਕੇ। ਠੀਕ ਆ ਜੀ।
ਸਾਰੀ ਤਰ੍ਹਾਂ ਦਾ ਕੱਪੜਾ ਮਿਲ ਜੂਗੀ ਭੈਣ ਭਰਾਵਾਂ ਨੂੰ।
ਓਕੇ।
ਚੈੱਕ ਕਰ ਲਓ, ਨਗ ਤੇ ਨਗ ਆਏ ਪਈ ਆਪਣੇ ਕੋਲ।
ਹਾਂਜੀ ਹਾਂਜੀ।
ਜਿਨ੍ਹਾਂ ਨੇ ਲੈਣਾ ਹੋਲਸੇਲ ਵੇਚਣ ਵਾਸਤੇ, ਨਿਗਾਹ ਕਰਾਓ ਦੀ ਨਗਾਂ ਦੇ ਉੱਪਰ, ਪੂਰੀ ਫੁੱਲ ਕੁਆਂਟੀਟੀ 'ਚ ਮਾਲ ਹੈ ਰਹੀ ਆਪਣੇ ਕੋਲ।
ਲਓ ਜੀ ਲਓ। ਓਕੇ। ਲਓ ਵੀ ਹੋਲਸੇਲ 'ਤੇ ਬਾਈ ਕਹਿੰਦਾ ਦੇ ਦਾਂਗੇ।
ਜਿੰਨਾ ਵੀ ਕੱਪੜਾ ਹੀ, ਜਿਹੜਾ ਵੀ ਕੱਪੜਾ ਸੂਰਤ ਸੂਰਤ ਵਾਲੇ ਰੇਟ ਇੱਥੇ ਦੇ ਦੇਣੇ, ਜਿਹੜਾ ਵਿਕਦਾ ਲੁਧਿਆਣੇ ਅੰਬਾਲੇ ਉਹ ਰੇਟ ਆਪਾਂ ਦੇਣੇ ਹੈਗੀ ਬਰਨਾਲੇ ਦੇ ਵਿੱਚ।
ਹਾਂਜੀ। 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 ਠੀਕ ਹੈ ਜੀ।
ਵਿਆਹ ਸ਼ਾਦੀਆਂ ਨੂੰ ਖੁੱਲਾ ਸੱਦਾ, ਜਿਹਨਾਂ ਲੈਣਾ ਵੇਚਣ ਵਾਸਤੇ, ਫੁੱਲ ਟੂ ਫਲੈਸ਼ ਫਾਇਦੇ ਕਰਾਂਗੀ, ਪੂਰੇ ਪੰਜਾਬ ਦੇ ਰੇਟਾਂ ਦੀ ਗਾਰੰਟੀ ਦੇ ਨਾਲ ਲਵਾਂਗੀ।
ਹਾਂਜੀ। ਠੀਕ ਹੈ ਜੀ।
ਘੱਟੋ ਘੱਟ ਵੀਹ ਪੰਜਾਹ ਰੁਪਏ ਦਾ ਫਰਕ ਹੋਊਗੀ, ਲੁਧਿਆਣੇ ਅੰਬਾਲੇ ਨਾਲੋਂ ਘੱਟ ਦੇਵਾਂਗੇ ਆਪਾਂ ਕੱਪੜਾ।
ਓਕੇ।
ਜਿਨ੍ਹਾਂ ਨੇ ਵਿਆਹ ਸ਼ਾਦੀ ਲੈਣਾ ਉਹਨਾਂ ਨੂੰ ਸਿੰਗਲ ਸੂਟ ਵੀ ਦੇਵਾਂਗੇ ਹੋਲਸੇਲ ਰੇਟਾਂ ਤੇ।
ਓਕੇ। ਠੀਕ ਹੈ ਜੀ।
ਜਲਦੀ ਤੋਂ ਪਹਿਲਾਂ ਪਹੁੰਚੋ ਸ਼ਾਲੂ ਕਲੋਥ ਹਾਊਸ ਬਰਨਾਲਾ ਤੇ ਨਾਨਕਸਰ ਗੁਰਦੁਆਰੇ ਦੇ ਬਿਲਕੁਲ ਸਾਹਮਣੇ ਗਲੀ ਆਉਂਦੀ। ਮੋਬਾਈਲ ਨੰਬਰ ਹੈਗਾ ਆਪਣਾ ਅਠਾਨਵੇਂ ਸੱਤ ਸੌ ਉਣਹੱਤਰ ਚੁਤਾਲੀ ਚਾਰ ਸੌ ਬਾਰਾਂ।
ਹਾਂਜੀ।
ਜੇ ਐਡਰੈਸ ਨਹੀਂ ਪਤਾ ਲੱਗਦਾ ਸਾਨੂੰ ਕਾਲ ਕਰੋ।
ਠੀਕ ਹੈ ਜੀ।
ਲੋਕੇਸ਼ਨ ਹੈਗੀ ਆਪਣੀ ਨਾਨਕਸਰ ਗੁਰਦੁਆਰੇ ਸਾਹਮਣੇ ਬਰਨਾਲੇ ਦੇ ਵਿੱਚ।
ਠੀਕ ਹੈ ਜੀ।